ਮਿੱਤਰੋ, ਛਪੰਜਾ ਤੀਹ ਲੱਭਦੇ ਹੁੰਦੇ ਹੋ ਨਾ, ਇੱਕ ਟਰੈਕਟਰ ਕਹਿੰਦੇ ਹੁੰਦੇ ਹੋ ਬਾਈ ਇੱਕ ਟਰੈਕਟਰ ਲੱਭ ਕੇ ਦੇ ਦੇ, ਟਰੈਕਟਰਾਂ ਦਾ ਜੋੜਾ ਲੱਭ ਲਿਆਂਦਾ। ਤੀਜਾ ਟਰੈਕਟਰ ਨਾਲ ਚੁਰੰਜਾ ਜ਼ੀਰੋ ਪੰਜ ਆ, ਤਿੰਨੇ ਜਿਵੇਂ ਕਹਿੰਦੀ ਨਾ ਫੋਰ ਵੀਲ ਡਰਾਈਵ ਦੇ ਵਿੱਚ ਨੇ। ਸ਼ੁਰੂਆਤ ਕਰਦੇ ਹਾਂ ਟਰੈਕਟਰ ਤੋਂ। ਛਪੰਜਾ ਤੀਹ ਹੈ ਜੀ, ਮਾਡਲ ਕਿੰਨਾ ਹੈ?
ਦੋ ਹਜ਼ਾਰ ਬਾਈ ਜੀ।
ਬਾਈ ਮਾਡਲ ਹੈ, ਚੱਲਿਆ ਕਿੰਨਾ ਕੁ ਹੋਇਆ?
ਚੱਲਿਆ ਤਾਂ ਜੀ ਹਜ਼ਾਰ ਤੋਂ ਬਾਰਾਂ ਸੌ ਘੰਟਾ।
ਹਜ਼ਾਰ ਬਾਰਾਂ ਸੌ ਘੰਟਾ।
ਹਾਂ, ਹਾਂ, ਪੰਜਾਬ ਪੀ।
ਨੰਬਰ ਪੰਜਾਬ ਹੈ? ਪਾਰਟੀ ਫਸਟ ਹੈ?
ਫਸਟ ਜੀ ਜਮਾ।
ਇਹਦੀ ਡਿਮਾਂਡ ਕੀ ਹੈ? ਦੇਣ ਲੈਣ ਵਾਲੀ ਗੱਲ ਕਰਿਓ।
ਬਾਈ ਲੱਖ ਰੁਪਇਆ ਡਿਮਾਂਡ ਹੈ ਇਹਦੀ ਜੀ।
ਬਾਈ ਲੱਖ?
ਹਾਂਜੀ।
ਛੱਡਾਂਗੇ ਕਿੰਨੇ ਦਾ?
ਸਾਢੇ ਇੱਕੀ ਲੱਖ ਦਾ ਛੱਡ ਦਾਂਗੇ ਜੀ।
ਸਾਢੇ ਇੱਕੀ ਲੱਖ ਦਾ?
ਹਾਂਜੀ, ਹਾਂ।
ਪੰਜਾਹ ਹਜ਼ਾਰ ਮੈਂ ਚੱਕਦਾ।
ਨਹੀਂ ਨਹੀਂ, ਇੰਨਾ ਨਹੀਂ।
ਹੈਂ?
ਇੰਨਾ ਨਹੀਂ।
ਹੋ ਜੂ ਪੂਰੇ ਇੱਕੀ ਦਾ?
ਨਹੀਂ ਨਹੀਂ ਨਹੀਂ।
ਦੇਖ ਲਓ।
ਨਹੀਂ ਨਹੀਂ।
ਹੈਂ?
ਟਰੈਕਟਰ ਨਵਾਂ ਬਿਲਕੁਲ।
ਚੱਕੋ ਮਿੱਤਰੋ ਯਾਰ, ਸਵਾ ਇੱਕੀ ਲੱਖ ਦਾ ਹੋ ਜੂ, ਠੀਕ ਹੈ ਨਾ? ਇੱਕੀ ਚ ਮੰਨਿਆ ਨਹੀਂ, ਤਾਂ ਕਰਕੇ ਮੈਨੂੰ ਪੱਚੀ ਪਾਉਣਾ ਪੈ ਗਿਆ। ਤੇ ਜਿਹੜਾ ਆਹ ਖੜਾ ਜੀ, ਇਹ ਕਿੰਨਾ ਮਾਡਲ ਹੈ?
ਇਹ ਵੀਹ ਮਾਡਲ ਹੈ ਜੀ, ਦਸਵੇਂ ਮਹੀਨੇ ਦਾ।
ਅੱਛਾ, ਇਹ ਵੀਹ ਮਾਡਲ ਹੈ।
ਹਾਂਜੀ।
ਨੰਬਰ ਇਹਦਾ ਵੀ ਪੰਜਾਬ ਹੈ?
ਹਾਂਜੀ ਹਾਂ।
ਪਾਰਟੀ ਫਸਟ ਹੈ?
ਫਸਟ ਜੀ, ਫਸਟ।
ਚੱਲਿਆ ਕਿੰਨਾ ਕੁ ਹੋਇਆ ਇਹ?
ਇਹ ਬਸ ਇਹ ਵੀ ਬਾਰਾਂ ਤੇਰਾਂ ਸੌ ਘੰਟਾ ਚੱਲਿਆ ਬਾਈ।
ਬਾਰਾਂ ਤੇਰਾਂ ਸੌ ਘੰਟਾ ਚੱਲਿਆ ਹੋਇਆ।
ਹਾਂਜੀ।
ਇਹਦੇ ਵਿੱਚ ਤੁਸੀਂ ਉਹ ਫੀਚਰ ਕਿਹੜਾ ਕਹਿੰਦੇ ਸੀ ਵੀ ਜਿੱਥੇ ਮਰਜ਼ੀ?
ਸਕਾਈ ਵਾਚ ਵਾਲਾ ਜੀ ਆ।
ਅੱਛਾ।
ਹਾਂਜੀ।
ਧਰਮੇ ਜਿਹੜੇ ਮਰਜ਼ੀ ਵਾਹਣ ਚ ਫਿਰੇ ਟਰੈਕਟਰ, ਜਿਹੜੇ ਮਰਜ਼ੀ ਸੜਕ ਤੇ ਫਿਰੇ, ਕਿੰਨੇ ਦੀ ਸਪੀਡ ਤੇ ਜਾਊ, ਸਾਰਾ ਕੁਝ ਤੁਹਾਨੂੰ ਘਰੇ ਬੈਠੇ ਨੂੰ ਪਤਾ ਲੱਗ ਜੂ, ਇਹਨੂੰ ਕੋਈ ਚੋਰੀ ਨਹੀਂ ਕਰ ਸਕਦਾ।
ਹਾਂਜੀ।
ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਹੈਗੀ ਆ ਜੀ ਆਪਣੀ ਵੀਹ ਲੱਖ ਜੀ।
ਵੀਹ ਲੱਖ?
ਹਾਂਜੀ।
ਇਹ ਮੌਕੇ ਤੇ ਕਿੰਨੇ ਦਾ ਹੋਊ?
ਉੱਨੀ ਲੱਖ ਅੱਸੀ ਹਜ਼ਾਰ ਦੇ ਦਾਂਗੇ।
ਉੱਨੀ ਲੱਖ ਅੱਸੀ ਹਜ਼ਾਰ ਦਾ?
ਹਾਂਜੀ।
ਸਾਢੇ ਉੱਨੀ ਦਾ ਹੀ ਹੋ ਜਾਊਗਾ ਮਿੱਤਰੋ, ਆਜੋ ਕਰਾਂ। ਤੇ ਜਿਹੜਾ ਆ ਖੜਾ ਚੁਰੰਜਾ ਜ਼ੀਰੋ ਪੰਜ?
ਇਹ ਇੱਕੀ ਮਾਡਲ ਹੈ ਜੀ।
ਅੱਛਾ, ਇਹਦਾ ਨੰਬਰ ਵੀ ਪੰਜਾਬ ਹੈ?
ਹਾਂਜੀ ਹਾਂ, ਸਾਰੇ ਪੰਜਾਬ ਜੀ।
ਇਹਦੀ ਕੀ ਡਿਮਾਂਡ ਹੈ?
ਇਹਦੀ ਹੈਗੀ ਆ ਜੀ ਆਪਣੀ ਗਿਆਰਾਂ ਲੱਖ ਪੈਂਤੀ ਹਜ਼ਾਰ।
ਗਿਆਰਾਂ ਲੱਖ ਪੈਂਤੀ ਹਜ਼ਾਰ?
ਹਾਂਜੀ।
ਪੂਰੇ ਗਿਆਰਾਂ ਲੱਖ ਦਾ ਬਣ ਜੂ?
ਕਰ ਦਿਆਂਗੇ ਜੀ, ਹੋਰ ਦੱਸੋ।
ਚੱਕੋ ਮਿੱਤਰੋ, ਹੁਣ ਤੁਸੀਂ ਸੋਚੋਗੇ ਵੀ ਖੜੇ ਕਿੱਥੇ ਨੇ? ਹੰਡਿਆਏ ਖੜੇ ਆ, ਬਿਲਕੁਲ ਸਟੈਂਡਰਡ ਚੌਂਕ ਦੇ ਨੇੜੇ ਬਾਬਾ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ ਵੱਡਾ ਸ਼ੋਰੂਮ ਹੈ। ਕੱਲੇ ਤਿੰਨ ਟਰੈਕਟਰ ਨਹੀਂ, ਟਰੈਕਟਰ ਬਾਈ ਹੋਰਾਂ ਤੋਂ ਪੱਚੀ ਤੇ ਤੀਹ ਅੰਦਰ ਵੀ ਖੜੇ ਆ। ਜੇ ਤੁਹਾਡੇ ਲਵੇ ਕੋਈ ਪੁਰਾਣਾ ਟਰੈਕਟਰ ਹੈ, ਵਿੱਚ ਕੱਟ ਲੈਣਗੇ, ਜੇ ਪੈਸੇ ਘੱਟ ਨੇ ਲੋਨ ਵੀ ਕਰਵਾ ਦੇਣਗੇ। ਨੰਬਰ ਕੈਪਸ਼ਨ 'ਚ ਡਾਇਲ ਕਰੋ ਕਰਾਂ।